ਫਗਵਾੜੇ ਅੰਦਰ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੀ ਵਾਧਾ ਹੁੰਦਾ ਪਿਆ ਦਿਖਾਈ ਦੇ ਰਿਹਾ ਹੈ, ਜਿਸ ਕਾਰਨ ਫਗਵਾੜਾ ਵਾਸੀ ਵੀ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਬਿਗ 7 ਫਾਸਟ ਫੂਡ ਦੇ ਬਾਹਰੋਂ, ਜਿੱਥੇ ਕਿ ਇੱਕ ਵਿਅਕਤੀ ਹਨੇਰੇ ਦਾ ਫਾਇਦਾ ਉਠਾ ਕੇ ਇੱਕ ਨੌਜਵਾਨ ਦਾ ਮੋਟਰਸਾਈਕਲ ਹੀ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਮੋਟਰਸਾਈਕਲ ਚੋਰੀ ਕਰਨ ਵਾਲਾ ਵਿਅਕਤੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ ਜਦੋਂ ਰਾਤ ਕੰਮ ਖਤਮ ਕਰਨ ਤੋਂ ਬਾਅਦ ਵਾਪਸ ਘਰ ਜਾਣ ਲੱਗਾ ਤਾਂ ਦੇਖਿਆ ਕਿ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀ, ਜਿਸ ਤੋਂ ਬਾਅਦ ਉਸ ਨੇ ਇਸ ਦੀ ਸੂਚਨਾ ਤੁਰੰਤ ਹੀ ਫਗਵਾੜਾ ਪੁਲਿਸ ਨੂੰ ਦਿੱਤੀ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਸ ਦਾ ਮੋਟਰਸਾਈਕਲ ਉਸ ਨੂੰ ਦਿਵਾਇਆ ਜਾਵੇ। ਉਧਰ ਫਗਵਾੜਾ ਪੁਲਿਸ ਨੇ ਵੀ ਪੀੜਤ ਨੌਜਵਾਨ ਦੇ ਬਿਆਨ ਦਰਜ ਕਰ ਮੋਟਰਸਾਈਕਲ ਚੋਰੀ ਕਰਨ ਵਾਲੇ ਵਿਅਕਤੀ ਦੀ ਭਾਲ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਮੈਂ ਕੰਮ 'ਤੇ ਜਿੱਦਾਂ ਆਇਆ ਆਪਣੇ ਅਤੇ ਬਾਈਕ ਇੱਥੇ ਲਾਈ। ਉਸ ਤੋਂ ਬਾਅਦ ਮੈਂ ਰਾਤ ਨੂੰ ਜਿੱਦਾਂ 10:30 ਵਜੇ ਸਮਾਨ ਲੈਣ ਗਿਆ ਬਾਹਰ, ਬਾਈਕ ਦੁਬਾਰਾ ਉੱਥੇ ਆ ਕੇ ਜਿੱਦਾਂ ਪਾਰਕ ਕਰਦਾ ਹੀ ਹਾਂ, ਉੱਥੇ ਪਾਰਕ ਕਰਤੀ। ਉਸ ਤੋਂ ਬਾਅਦ ਜਦੋਂ ਮੈਂ ਅੱਧੇ ਘੰਟੇ ਬਾਅਦ ਬਾਹਰ ਆਇਆ ਅਤੇ ਮੇਰੀ ਉੱਥੇ ਬਾਈਕ ਹੈ ਨਹੀਂ ਸੀਗੀ। ਅਤੇ ਆਪਾਂ ਜਦੋਂ ਦੇਖਿਆ ਤਾਂ CCTV ਕੈਮਰੇ ਚੈੱਕ ਕੀਤੇ, ਜਸਟ 10 ਤੋਂ 15 ਮਿੰਟ ਪਹਿਲਾਂ ਬਾਈਕ ਉੱਥੋਂ ਚੋਰੀ ਹੋਈ ਸੀ। ਫਿਰ ਮੈਂ ਹਾਂਜੀ, ਪੁਲਿਸ ਕੰਪਲੇਂਟ ਉਦੋਂ ਫਿਰ ਨਾਲ ਹੀ ਆਪਾਂ 112 'ਤੇ ਕਾਲ ਕੀਤੀ, ਪੁਲਿਸ ਕੰਪਲੇਂਟ ਕੀਤੀ, ਫਿਰ ਨਾਲ ਹੀ ਆਪਾਂ ਥਾਣੇ ਜਾ ਕੇ ਰਿਪੋਰਟ ਕਰਾਈ ਅਤੇ ਸਵੇਰੇ ਫਿਰ 1 ਵਜੇ ਗਏ ਸੀਗੇ।
ਇਹਦੀ ਪੁਲਿਸ ਕੰਪਲੇਂਟ ਕੀਤੀ ਜੀ?
ਅਤੇ ਹੁਣ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੇਰੀ ਬਾਈਕ ਜਲਦੀ ਤੋਂ ਜਲਦੀ ਲੱਭ ਕੇ ਦਿੱਤੀ ਜਾਵੇ।
ਫਗਵਾੜੇ ਅੰਦਰ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਹੀ ਵਾਧਾ ਹੁੰਦਾ ਪਿਆ ਦਿਖਾਈ ਦੇ ਰਿਹਾ ਹੈ, ਜਿਸ ਕਾਰਨ ਫਗਵਾੜਾ ਵਾਸੀ ਵੀ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਬਿਗ 7 ਫਾਸਟ ਫੂਡ ਦੇ ਬਾਹਰੋਂ, ਜਿੱਥੇ ਕਿ ਇੱਕ ਵਿਅਕਤੀ ਹਨੇਰੇ ਦਾ ਫਾਇਦਾ ਉਠਾ ਕੇ ਇੱਕ ਨੌਜਵਾਨ ਦਾ ਮੋਟਰਸਾਈਕਲ ਹੀ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਮੋਟਰਸਾਈਕਲ ਚੋਰੀ ਕਰਨ ਵਾਲਾ ਵਿਅਕਤੀ ਸਾਫ਼-ਸਾਫ਼ ਦਿਖਾਈ ਦੇ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ ਜਦੋਂ ਰਾਤ ਕੰਮ ਖਤਮ ਕਰਨ ਤੋਂ ਬਾਅਦ ਵਾਪਸ ਘਰ ਜਾਣ ਲੱਗਾ ਤਾਂ ਦੇਖਿਆ ਕਿ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀ, ਜਿਸ ਤੋਂ ਬਾਅਦ ਉਸ ਨੇ ਇਸ ਦੀ ਸੂਚਨਾ ਤੁਰੰਤ ਹੀ ਫਗਵਾੜਾ ਪੁਲਿਸ ਨੂੰ ਦਿੱਤੀ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਸ ਦਾ ਮੋਟਰਸਾਈਕਲ ਉਸ ਨੂੰ ਦਿਵਾਇਆ ਜਾਵੇ। ਉਧਰ ਫਗਵਾੜਾ ਪੁਲਿਸ ਨੇ ਵੀ ਪੀੜਤ ਨੌਜਵਾਨ ਦੇ ਬਿਆਨ ਦਰਜ ਕਰ ਮੋਟਰਸਾਈਕਲ ਚੋਰੀ ਕਰਨ ਵਾਲੇ ਵਿਅਕਤੀ ਦੀ ਭਾਲ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਮੈਂ ਕੰਮ 'ਤੇ ਜਿੱਦਾਂ ਆਇਆ ਆਪਣੇ ਅਤੇ ਬਾਈਕ ਇੱਥੇ ਲਾਈ। ਉਸ ਤੋਂ ਬਾਅਦ ਮੈਂ ਰਾਤ ਨੂੰ ਜਿੱਦਾਂ 10:30 ਵਜੇ ਸਮਾਨ ਲੈਣ ਗਿਆ ਬਾਹਰ, ਬਾਈਕ ਦੁਬਾਰਾ ਉੱਥੇ ਆ ਕੇ ਜਿੱਦਾਂ ਪਾਰਕ ਕਰਦਾ ਹੀ ਹਾਂ, ਉੱਥੇ ਪਾਰਕ ਕਰਤੀ। ਉਸ ਤੋਂ ਬਾਅਦ ਜਦੋਂ ਮੈਂ ਅੱਧੇ ਘੰਟੇ ਬਾਅਦ ਬਾਹਰ ਆਇਆ ਅਤੇ ਮੇਰੀ ਉੱਥੇ ਬਾਈਕ ਹੈ ਨਹੀਂ ਸੀਗੀ। ਅਤੇ ਆਪਾਂ ਜਦੋਂ ਦੇਖਿਆ ਤਾਂ CCTV ਕੈਮਰੇ ਚੈੱਕ ਕੀਤੇ, ਜਸਟ 10 ਤੋਂ 15 ਮਿੰਟ ਪਹਿਲਾਂ ਬਾਈਕ ਉੱਥੋਂ ਚੋਰੀ ਹੋਈ ਸੀ। ਫਿਰ ਮੈਂ ਹਾਂਜੀ, ਪੁਲਿਸ ਕੰਪਲੇਂਟ ਉਦੋਂ ਫਿਰ ਨਾਲ ਹੀ ਆਪਾਂ 112 'ਤੇ ਕਾਲ ਕੀਤੀ, ਪੁਲਿਸ ਕੰਪਲੇਂਟ ਕੀਤੀ, ਫਿਰ ਨਾਲ ਹੀ ਆਪਾਂ ਥਾਣੇ ਜਾ ਕੇ ਰਿਪੋਰਟ ਕਰਾਈ ਅਤੇ ਸਵੇਰੇ ਫਿਰ 1 ਵਜੇ ਗਏ ਸੀਗੇ।
ਇਹਦੀ ਪੁਲਿਸ ਕੰਪਲੇਂਟ ਕੀਤੀ ਜੀ?
ਅਤੇ ਹੁਣ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੇਰੀ ਬਾਈਕ ਜਲਦੀ ਤੋਂ ਜਲਦੀ ਲੱਭ ਕੇ ਦਿੱਤੀ ਜਾਵੇ।